ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਵੇਸਣ ਤੇ ਸੂਜੀ ਦੀ ਬਰਫੀ। ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਵੇਸਣ ਤੇ ਸੂਜੀ ਦੀ ਬਰਫੀ ਦੀ, ਆਪਣੇ ਵੀਵਰਸ ਨੇ ਬਹੁਤ ਪਿਆਰ ਦਿੱਤਾ। ਮੈਂ ਪਹਿਲਾਂ ਵੀ ਅਪਲੋਡ ਕਰ ਚੁੱਕੀ ਹਾਂ ਆਪਣੇ ਚੈਨਲ ਦੇ ਉੱਤੇ ਵੇਸਣ ਤੇ ਸੂਜੀ ਦੀ ਬਰਫੀ। ਆਪਾਂ ਦੁਬਾਰਾ ਫੇਰ ਲੈ ਕੇ ਆਏ ਹਾਂ ਇੱਕ ਵੱਖਰੇ ਤਰੀਕੇ ਦੇ ਨਾਲ। ਇਹਦੇ 'ਚ ਨਾ ਤਾਂ ਆਪਾਂ ਘਿਓ ਦਾ ਯੂਜ਼ ਕਰਾਂਗੇ, ਨਾ ਖੋਏ ਦਾ, ਨਾ ਮਾਵੇ ਦਾ, ਤੇ ਬਿਨਾਂ ਘਿਓ ਤੇਲ ਤੋਂ ਆਪਾਂ ਇਹ ਬਰਫੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਘੱਟ ਸਮਾਨ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਮੈਂ ਲਈ ਹੈ, 3 ਵੱਡੇ ਚਮਚ ਆਪਾਂ ਨੇ ਚੀਨੀ ਲੈ ਲਈ ਹੈ ਤੇ ਨਾਲ ਹੀ ਇਹਦੇ ਆਪਾਂ ਲੈ ਲਾਂਗੇ 5-6 ਇਲਾਚੀ ਲੈ ਲਾਂਗੇ, ਹਰੀ ਵਾਲੀ ਇਲਾਚੀ ਹੈ, 4-5 ਆਪਾਂ ਇਲਾਚੀਆਂ ਲੈ ਲਵਾਂਗੇ ਇਹ ਫਲੇਵਰ ਵਾਸਤੇ। ਤੇ ਜੇ ਤੁਹਾਡੇ ਕੋਲ ਇਲਾਚੀ ਦਾ ਪਾਊਡਰ ਹੈ ਤਾਂ ਉਹ ਵੀ ਲੈ ਸਕਦੇ ਹੋ, ਤੇ ਇਹਦੇ ਨਾਲ ਜਿਹੜਾ ਫਲੇਵਰ ਹੈ ਬਰਫੀ ਦਾ ਬਹੁਤ ਹੀ ਵਧੀਆ ਆ ਜਾਏਗਾ। ਇਹਨੂੰ ਆਪਾਂ ਫਾਈਨ ਜਿਹਾ ਪਾਊਡਰ ਬਣਾ ਲਵਾਂਗੇ ਇਹਦਾ। ਤੇ ਆਪਾਂ ਇਹਨੂੰ ਪੀਸ ਲਿਆ ਚੀਨੀ ਨੂੰ, ਤੇ ਸਾਰੀ ਚੀਨੀ ਜਿੰਨੀ ਵੀ ਆਪਣੀ ਕੌਲੀ ਦੇ ਵਿੱਚ ਆਪਾਂ ਕੱਢ ਲਵਾਂਗੇ। ਤੇ ਚੀਨੀ ਆਪਣੀ ਪੀਸ ਕੇ ਤਿਆਰ ਹੋ ਗਈ। ਤੇ ਨਾਲ ਆਪਾਂ ਹੁਣ ਇੱਥੇ ਲੈ ਲਿਆ ਵੇਸਣ ਤੇ ਸੂਜੀ। ਸੂਜੀ ਹੈ 3 ਵੱਡੇ ਚਮਚ ਆਪਾਂ ਨੇ ਸੂਜੀ ਲੈ ਲਈ ਹੈ ਤੇ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ, ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਨੇ ਵੇਸਣ ਲਿਆ। ਸੂਜੀ ਜਿਹੜੀ ਹੈ ਬਰੀਕ ਵਾਲੀ ਸੂਜੀ ਹੈ, ਬਰੀਕ ਮੋਟੀ ਜਿਹੜੀ ਵੀ ਤੁਹਾਡੇ ਕੋਲ ਹੈ ਉਹੀ ਤੁਸੀਂ ਲੈ ਸਕਦੇ ਹੋ। ਤੇ ਜਿਹੜਾ ਵੇਸਣ ਇੱਕ ਕੌਲੀ ਤੋਂ ਘੱਟ ਆਪਾਂ ਨੇ ਲੈ ਲਿਆ, ਤੁਸੀਂ ਵੱਧ ਘੱਟ ਸਮਾਨ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਹੁਣ ਜਿਹੜੀ ਕੜਾਹੀ ਆਪਣੀ ਗਰਮ ਹੋ ਚੁੱਕੀ ਹੈ, ਮੈਂ ਪਹਿਲਾਂ ਹੀ ਰੱਖ ਦਿੱਤੀ ਸੀ। ਸੂਜੀ ਪਾ ਦੇਵਾਂਗੇ ਇਹਦੇ ਵਿੱਚ ਤੇ ਨਾਲ ਹੀ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਵੇਸਣ। ਤੇ ਦੋਨਾਂ ਚੀਜ਼ਾਂ ਨੂੰ ਆਪਾਂ ਨੇ ਇਕੱਠੀਆਂ ਹੀ ਪਾਉਣਾ ਹੈ ਤਾਂ ਕਿ ਇਕੱਠੇ ਮਿਕਸ ਹੋ ਕੇ ਚੰਗੀ ਤਰ੍ਹਾਂ ਇਹ ਆਪਾਂ ਇਹਨੂੰ ਡਰਾਈ ਰੋਸਟ ਕਰ ਸਕੀਏ। ਆਪਾਂ ਨੇ ਇਹਦੇ ਵਿੱਚ ਨਾ ਤਾਂ ਘਿਓ ਪਾਉਣਾ ਹੈ, ਤੇਲ, ਕੋਈ ਵੀ ਚੀਜ਼ ਨਹੀਂ ਆਪਾਂ ਨੇ ਹਲੇ ਪਾਣੀ ਇਹਦੇ ਵਿੱਚ। ਇਹਨੂੰ ਸੁੱਕਾ ਹੀ ਆਪਾਂ ਨੇ ਡਰਾਈ ਰੋਸਟ ਕਰਨਾ ਹੈ। ਤੇ ਇਹ ਜਿਹੜੀ ਰੈਸਪੀ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ, ਘੱਟ ਸਮਾਨ ਦੇ ਵਿੱਚ ਤੇ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਕਿ ਮਾਰਕੀਟ ਵਾਲੀ ਵੀ ਇਹਦੇ ਅੱਗੇ ਫੇਲ ਹੈ। ਤੇ ਮਾਰਕੀਟ ਤੋਂ ਬਹੁਤ ਹੀ ਵਧੀਆ ਆਪਾਂ ਘਰੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤਾਂ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਮੀਡੀਅਮ ਲੋ ਦੇ ਉੱਤੇ, ਮੀਡੀਅਮ ਟੂ ਲੋ ਫਲੇਮ ਦੇ ਉੱਤੇ ਆਪਾਂ ਡਰਾਈ ਰੋਸਟ ਕਰੀ ਜਾਵਾਂਗੇ ਕੰਟੀਨਿਊ। ਇਸੇ ਤਰ੍ਹਾਂ ਆਪਾਂ ਨੇ ਚਲਾਈ ਜਾਣਾ ਇਸੇ ਨੂੰ, ਜਿਹਦੇ ਥੋੜ੍ਹਾ ਥੋੜ੍ਹਾ ਜਿਹਾ ਇਹਦਾ ਰੰਗ ਹੋਣ ਲੱਗ ਜਾਏ ਵੇਸਣ ਦਾ, ਤੇ ਨਾਲ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਲਾਈ ਜਾਣਾ। ਬਿਲਕੁਲ ਵੀ ਆਪਾਂ ਨਹੀਂ ਕੜਛੀ ਛੱਡਣਾ, ਨਾ ਹੀ ਆਪਾਂ ਜਿਹੜੀ ਫਲੇਮ ਹੈ ਉਹ ਨਹੀਂ ਆਪਾਂ ਲਗਾਤਾਰ ਇਹਨੂੰ ਚਲਾਉਂਦੇ ਹੋਏ ਭੁੰਨ ਲੈਣਾ ਹੈ। ਤੇ ਇਹ ਜਿਹੜੀ ਰੈਸਪੀ ਆਪਾਂ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹਾਂ ਤੇ ਨਾ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ। ਤੇ ਜਦੋਂ ਵੀ ਕਿਸੇ ਗੈਸਟ ਨੇ ਆਉਣਾ ਹੋਵੇ ਜਾਂ ਫਿਰ ਬੱਚਿਆਂ ਦਾ ਜਾਂ ਆਪਣਾ ਵੀ ਕਈ ਵਾਰੀ ਜੀਅ ਕਰ ਪੈਂਦਾ ਵੀ ਮਿੱਠਾ ਖਾਣ ਨੂੰ, ਤਾਂ ਇਹ ਰੈਸਪੀ ਜਿਹੜੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਵਧੀਆ ਵੀ ਲੱਗਦੀ ਹੈ ਤੇ ਹੈਲਦੀ ਵੀ ਹੈ, ਤੇ ਇਹਨੂੰ ਹਰ ਕੋਈ ਬਹੁਤ ਆਰਾਮ ਨਾਲ ਖਾ ਸਕਦਾ ਹੈ। ਤੇ ਕਈ ਹੁੰਦਾ ਵੀ ਆਪਾਂ ਨੇ ਹੈਵੀ ਚੀਜ਼ ਨਹੀਂ ਖਾਣੀ, ਤੇ ਉਹ ਲੋਕ ਵੀ ਬਹੁਤ ਹੀ ਆਰਾਮ ਨਾਲ ਇਹਨੂੰ ਖਾ ਸਕਦੇ ਨੇ। ਤੇ ਜਿਹੜਾ ਆਪਣਾ ਵੇਸਣ ਦਾ ਕਲਰ ਤੁਸੀਂ ਦੇਖ ਹੀ ਸਕਦੇ ਹੋ ਕਿ ਡਾਰਕ ਹੋ ਚੁੱਕਿਆ ਹੈ।
ਤਾਂ ਇਹਨੂੰ ਥੋੜ੍ਹਾ 2 ਕੁ ਮਿੰਟ ਆਪਾਂ ਹੋਰ ਚਲਾ ਲੈਂਦੇ ਹਾਂ ਤੇ ਜਿੱਦਾਂ ਹੀ ਆਪਣਾ ਵੇਸਣ ਭੁੰਨ ਜਾਏਗਾ, ਇਹਨੂੰ ਆਪਾਂ ਸਟੀਲ ਦੀ ਪਲੇਟ ਦੇ ਵਿੱਚ ਕੱਢ ਲਵਾਂਗੇ। ਪਲਾਸਟਿਕ ਦੀ ਪਲੇਟ 'ਚ ਨਹੀਂ ਕੱਢਣਾ ਆਪਾਂ ਨੇ, ਕਿਉਂਕਿ ਗਰਮ ਹੈ ਵੇਸਣ। ਤਾਂ ਹੁਣ ਇਹਨੂੰ ਹਲਕਾ ਜਿਹਾ ਇੱਦਾਂ ਕਰ ਲਾਂਗੇ ਤਾਂ ਕਿ ਇਹ ਠੰਡਾ ਹੋ ਜਾਵੇ ਥੋੜ੍ਹਾ ਜਿਹਾ। ਤੇ ਇੱਥੇ ਆਪਾਂ ਨੇ ਕੜਾਈ ਰੱਖ ਲਈ। ਕੜਾਈ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ, ਮੈਂ ਸੌਰੀ ਬੋਲਦੀ ਹਾਂ ਤੁਹਾਨੂੰ ਕਿ ਇਹਦੇ ਵਿੱਚੋਂ ਜਿਹੜਾ ਇੱਕ ਪਾਰਟ ਮੈਂ ਸਕਿਪ ਕਰ ਦਿੱਤਾ। ਮੈਂ ਇਹਦੇ ਵਿੱਚ ਲਿਆ 3 ਵੱਡੇ ਚਮਚ ਫਰੈਸ਼ ਮਲਾਈ ਲਈ ਹੈ, ਘਰ ਦੀ ਹੀ ਮਲਾਈ ਲੈਣੀ ਆਪਾਂ ਨੇ। ਤੇ ਨਾਲ ਹੀ ਆਪਾਂ ਜਿਹੜਾ ਆਪਣਾ ਵੇਸਣ ਭੁੰਨ ਕੇ ਰੱਖਿਆ ਸੀ, ਉਹਦੇ ਵਿੱਚ ਪਾ ਦੇਣਾ ਹੈ ਤੇ ਹਲਕਾ ਜਿਹਾ ਇੱਦਾਂ ਕਰਕੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਚੀਨੀ ਪਾਣੀ ਹੈ। ਚੀਨੀ ਬਿਲਕੁਲ ਨਾਲ ਹੀ ਪਾ ਦੇਣੀ ਹੈ ਤਾਂ ਕਿ ਦੋਨੋਂ ਚੀਜ਼ਾਂ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਸਕਣ। ਤਾਂ ਦੇਖੋ, ਮੈਂ ਬਿਲਕੁਲ ਘਰ ਦੇ ਹੀ ਸਮਾਨ ਨਾਲ ਇਹ ਬਣਾ ਕੇ ਤਿਆਰ ਕਰ ਰਹੀ ਹਾਂ। ਜਿੰਨਾ ਵੀ ਸਮਾਨ ਮੈਂ ਇਹਦੇ ਵਿੱਚ ਲਿਆ, ਆਪਾਂ ਹਰ ਕਿਚਨ ਦੇ ਵਿੱਚ ਮੌਜੂਦ ਹੁੰਦਾ ਹੀ ਹੈ ਇੰਨਾ ਕੁ ਸਮਾਨ ਤਾਂ। ਤੇ ਕੋਈ ਵੀ ਐਕਸਟਰਾ ਚੀਜ਼, ਕੋਈ ਡਰਾਈ ਫਰੂਟ ਨਹੀਂ ਪਾਇਆ, ਨਾ ਤਾਂ ਮਿਲਕ ਪਾਊਡਰ ਪਾਇਆ ਤੇ ਨਾ ਹੀ ਆਪਣਾ ਘਿਓ ਪਾਇਆ ਇਹਦੇ ਵਿੱਚ। ਤੇ ਦੁੱਧ ਵੀ ਆਪਾਂ ਆਪਣੀ ਕਿਚਨ ਵਿੱਚ ਹੁੰਦਾ ਹੀ ਹੈ। ਤੇ ਆਪਾਂ ਨੇ ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਦੁੱਧ ਪਾ ਕੇ ਇਹਨੂੰ ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਲੈਣਾ। ਦੁੱਧ ਦੇ ਨਾਲ ਜਿੰਨਾ ਵੀ ਮਿਕਸਰ ਆਪਣਾ ਮਿਕਸ ਹੋ ਜਾਏਗਾ। ਥੋੜ੍ਹਾ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਆਪਾਂ ਤੇ ਨਾਲ ਹੀ ਮੈਂ ਫੂਡ ਕਲਰ ਪਾ ਦਿੱਤਾ, ਯੈਲੋ ਫੂਡ ਕਲਰ। ਥੋੜ੍ਹਾ ਜਿਹਾ ਕਲਰ ਵੀ ਵਧੀਆ ਆ ਜਾਂਦਾ ਇਹਦੇ ਨਾਲ ਬਰਫੀ ਦਾ। ਤਾਂ ਥੋੜ੍ਹਾ ਥੋੜ੍ਹਾ ਜਿਹਾ ਦੁੱਧ ਹੋਰ ਪਾ ਦੇਵਾਂਗੇ ਆਪਾਂ। ਤੇ ਦੁੱਧ ਪਾਉਣ ਤੋਂ ਬਾਅਦ ਇੱਕ ਹਲਕਾ ਜਿਹਾ ਡੋ ਬਣ ਜਾਂਦਾ, ਜਿਵੇਂ ਆਪਾਂ ਆਟੇ ਦਾ ਡੋ ਬਣਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ ਕਿ ਬਰਫੀ ਬਹੁਤ ਹੀ ਵਧੀਆ ਕਰੰਚੀ ਬਣ ਕੇ ਤਿਆਰ ਹੋਏਗੀ। ਤੇ ਹੁਣ ਇਹਦਾ ਜਿਹੜਾ ਬੈਟਰ ਹੈ, ਬਿਲਕੁਲ ਹੀ ਵਧੀਆ ਰੈਡੀ ਹੈ ਆਪਣਾ। ਤੇ ਹੁਣ ਆਪਾਂ ਨੇ ਇਹਨੂੰ ਕੱਢ ਲੈਣਾ ਕਿਸੇ ਵੀ ਪਲੇਟ ਦੇ ਵਿੱਚ। ਪਹਿਲਾਂ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਇਹਨੂੰ। ਹੁਣ ਨਾਲ ਹੀ ਮੈਂ ਇੱਕ ਛੋਟੀ ਪਲੇਟ ਲੈ ਲਈ ਹੈ, ਜਿਹਨੂੰ ਮੈਂ ਆਇਲ ਨਾਲ ਗਰੀਸ ਕਰ ਲਿਆ ਸੀਗਾ ਤੇ ਜਿੰਨਾ ਵੀ ਆਪਣਾ ਬੈਟਰ ਹੈ ਬਰਫੀ ਦਾ, ਆਪਾਂ ਨੇ ਪਲੇਟ ਦੇ ਵਿੱਚ ਟਰਾਂਸਫਰ ਕਰ ਦਿੱਤਾ ਹੈ। ਹੁਣ ਆਪਾਂ ਇਹਨੂੰ ਜਮਾ ਲਵਾਂਗੇ ਤੇ ਜਿੱਦਾਂ ਮਰਜ਼ੀ ਗੋਲ ਜਾਂ ਚੌਰਸ, ਜਿਹੜੀ ਸ਼ੇਪ ਵੀ ਤੁਹਾਨੂੰ ਚੰਗੀ ਲੱਗਦੀ ਹੈ, ਇਹਨੂੰ ਆਪਾਂ ਕਰ ਲਾਂਗੇ, ਕਿਉਂਕਿ ਜੇ ਗੋਲ ਵੀ ਹੋ ਜਾਂਦੀ ਤਾਂ ਵੀ ਕੋਈ ਗੱਲ ਨਹੀਂ, ਆਪਾਂ ਇਹਨੂੰ ਕੱਟ ਹੀ ਕਰਨਾ ਹੈ। ਆਪਾਂ ਬਾਅਦ 'ਚ ਕੱਟ ਕਰ ਲਵਾਂਗੇ। ਜੇ ਚੌਰਸ ਸ਼ੇਪ ਬਣਾਉਣੀ ਹੈ ਤਾਂ ਆਪਾਂ ਨੇ ਚੌਰਸ ਕਰ ਲੈਣਾ ਇਹਨੂੰ। ਸਕੁਏਅਰ ਸ਼ੇਪ ਦੇ ਵਿੱਚ ਆਪਾਂ ਨੇ ਇਹਨੂੰ ਕਰ ਦਿੱਤਾ ਹੈ ਤੇ ਆਪਾਂ ਨੂੰ ਪੀਸਿਸ ਕੱਟਣ ਦੇ ਵਿੱਚ ਆਸਾਨੀ ਹੋਏ। ਹੁਣ ਇਹਨੂੰ ਆਪਾਂ ਜਮਾ ਦੇਵਾਂਗੇ ਅੱਧੇ ਲਈ ਫਰਿੱਜ ਵਿੱਚ। ਅੱਧੇ ਤੋਂ ਬਾਅਦ ਆਪਾਂ ਨੇ ਇਹਨੂੰ ਕੱਢ ਲਿਆ। ਹੁਣ ਇਹਦੇ ਆਪਾਂ ਪੀਸਿਸ ਕੱਟ ਲਵਾਂਗੇ। ਜਿੱਦਾਂ ਦੇ ਵੀ ਤੁਹਾਨੂੰ ਵਧੀਆ ਲੱਗਦੇ ਨੇ, ਉੱਦਾਂ ਦੇ ਪੀਸ ਤੁਸੀਂ ਇਹਦੇ ਕੱਟ ਸਕਦੇ ਹੋ। ਤਾਂ ਬਹੁਤ ਹੀ ਵਧੀਆ ਆਪਣੀ ਰੈਸਪੀ ਜਿਹੜੀ ਹੈ, ਇੰਨੀ ਸਵਾਦ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਘੱਟ ਹੀ ਸਮਾਨ ਨਾਲ ਆਪਾਂ ਨੇ ਇਹਨੂੰ ਬਣਾ ਕੇ ਤਿਆਰ ਕਰ ਲਿਆ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰੋ ਤੇ ਇਹ ਵੀਡੀਓ ਜਿਹੜੀ ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ। ਤੇ ਇਸੇ ਚੈਨਲ ਦੇ ਉੱਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਮਿਲਾਂਗੇ ਅਗਲੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ।